ਫਰੀਦਕੋਟ ਤੋਂ ਜਿਹੜਾ ਆਪ ਦਾ ਉਮੀਦਵਾਰ ਹੈ ਕਰਮਜੀਤ ਅਨਮੋਲ, ਉਹ ਵੀ ਦੁਚਿੱਤੀ ਦੇ ਵਿੱਚ ਫਸ ਗਿਆ, ਕਸੂਤੀ ਸਥਿਤੀ ਦੇ ਵਿੱਚ। ਉਹਦਾ ਕਹਿੰਦੇ ਜਾਤੀ ਸਰਟੀਫਿਕੇਟ ਨੂੰ ਲੈ ਕੇ ਵਿਵਾਦ ਖੜਾ ਹੋ ਗਿਆ ਜੀ।
ਫਰੀਦਕੋਟ ਤੋਂ ਦੋ ਕੈਂਡੀਡੇਟ ਹੈ ਜੀ, ਇੱਕ ਤਾਂ ਹੈਗੇ ਇੰਡੀਪੈਂਡੈਂਟ ਕੈਂਡੀਡੇਟ ਕੋਈ ਸੱਜਣ, ਇੱਕ ਹੈ ਅਕਾਲੀ ਦਲ ਦੇ ਕੈਂਡੀਡੇਟ। ਦੋਨਾਂ ਨੇ ਅਲੱਗ-ਅਲੱਗ ਸ਼ਿਕਾਇਤਾਂ ਭੇਜੀਆਂ ਭਾਰਤੀ ਚੋਣ ਕਮਿਸ਼ਨ ਨੂੰ ਤੇ ਉਹਨਾਂ ਨੇ ਕਿਹਾ ਹੈ ਕਿ ਕਰਮਜੀਤ ਸਿੰਘ ਅਨਮੋਲ ਦੀ ਜਿਹੜੀ ਹੈ ਉਹ ਉਮੀਦਵਾਰੀ ਰੱਦ ਕੀਤੀ ਜਾਵੇ। ਇਹ ਉਹਨਾਂ ਨੇ ਜਿਹੜਾ ਆਬਜੈਕਸ਼ਨ, ਜਿਹੜਾ ਇੰਡੀਪੈਂਡੈਂਟ ਕੈਂਡੀਡੇਟ ਹੈ, ਉਹਨਾਂ ਨੇ ਜਦੋਂ ਪੜਤਾਲ ਹੁੰਦੀ ਹੈ ਕਾਗਜ਼ਾਂ ਦੀ, ਉੱਥੇ ਵੀ ਉਠਾਇਆ ਸੀ। ਲੇਕਿਨ ਉੱਥੇ ਜਿਹੜਾ ਹੈਗਾ ਉਹਨਾਂ ਦਾ ਇਹ ਆਬਜੈਕਸ਼ਨ ਜਿਹੜੇ ਆਪਣੇ ਹੁੰਦੇ ਆ ਰਿਟਰਨਿੰਗ ਅਫਸਰ, ਉਹਨਾਂ ਨੇ ਰੱਦ ਕਰਤਾ ਸੀ ਕਿਉਂਕਿ ਉਹਨਾਂ ਕੋਲ ਕੋਈ ਸਬੂਤ ਨਹੀਂ ਸੀ। ਇੱਥੇ ਹੁਣ ਮੈਂ ਇਹ ਦੱਸਣਾ ਚਾਹੂੰਗਾ ਕਿ ਜਿਹੜਾ ਇਹ ਕਰਮਜੀਤ ਸਿੰਘ ਅਨਮੋਲ ਹੈ, ਇਹਦੀ ਜਾਤ ਕੀ ਹੈ? ਇਹ ਆਮ ਤੌਰ ਦੇ ਉੱਤੇ ਜਿਹੜੇ ਆਪਣੇ ਪਿੰਡਾਂ ਦੇ ਵਿੱਚ ਹੁੰਦਾ ਮਰਾਸ਼ੀ ਭਾਈਚਾਰਾ ਕਹਿ ਦਿੰਦੇ ਆਪਾਂ, ਉਹ ਇਹ ਮਰਾਸ਼ੀ ਭਾਈਚਾਰੇ ਦੇ ਵਿੱਚੋਂ ਆਉਂਦੇ ਹੈ। ਔਰ ਇਹਨਾਂ ਦੇ ਕੋਲ ਜਿਹੜਾ ਇਹਨਾਂ ਨੇ ਸਰਟੀਫਿਕੇਟ ਨਾਲ ਲਾਇਆ, ਇਹਨਾਂ ਨੇ ਉਹ ਸਰਟੀਫਿਕੇਟ ਦੇ ਵਿੱਚ ਇਹ ਸਾਬਤ ਕੀਤਾ ਹੈ ਕਿ ਮੈਂ ਡੂਮ ਆ। ਮਰਾਸ਼ੀ ਭਾਈਚਾਰੇ ਦੇ ਵਿੱਚ ਦੋ ਹੈ, ਜੇ ਤਾਂ ਮਰਾਸ਼ੀ ਲਿਖ ਦਿੱਤਾ ਜਾਵੇ ਜੀ, ਮਰਾਸ਼ੀ ਜਿਹੜਾ ਹੈਗਾ ਉਹਦਾ ਜਿਹੜਾ ਸਰਟੀਫਿਕੇਟ ਹੈ ਉਹ ਬੀਸੀ ਦਾ ਬਣੂਗਾ, ਉਹ ਐਸਸੀ ਦਾ ਨਹੀਂ ਬਣ ਸਕਦਾ। ਫਰੀਦਕੋਟ ਸੀਟ ਜਿਹੜੀ ਹੈ ਰਿਜ਼ਰਵ ਸੀਟ ਹੈ, ਇਹ ਅਨੁਸੂਚਿਤ ਜਾਤੀਆਂ ਤੇ ਅਨੁਸੂਚਿਤ ਕਬੀਲਿਆਂ ਵਾਸਤੇ ਹੈ। ਇੱਥੇ ਕੋਈ ਦਲਿਤ ਭਾਈਚਾਰੇ ਚੋਂ ਬੰਦਾ ਖੜਾ ਹੋ ਸਕਦਾ ਹੈ। ਇੱਥੇ ਜਿਹੜਾ ਉਹਨਾਂ ਦਾ ਅਨਮੋਲ ਸਾਹਿਬ ਦਾ ਸਰਟੀਫਿਕੇਟ ਲੱਗਿਆ, ਉਹਦੇ ਵਿੱਚ ਉਹਨਾਂ ਨੇ ਆਪਣੇ ਆਪ ਨੂੰ ਡੂਮ ਲਿਖਾਇਆ ਹੈ। ਔਰ ਜਿਹੜਾ ਇਹਨਾਂ ਨੇ ਕੰਪਲੇਂਟ ਪੇਸ਼ ਕੀਤੀ ਹੈ, ਜਿਹੜੀਆਂ ਹੁਣ ਕੰਪਲੇਂਟਸ ਕੀਤੀਆਂ, ਉਹਦੇ ਨਾਲ ਇਹਨਾਂ ਨੇ ਇੱਕ ਹੋਰ ਸਰਟੀਫਿਕੇਟ ਲਾਇਆ ਹੋਇਆ। ਉਹ ਸਰਟੀਫਿਕੇਟ ਹੈਗਾ ਕਿ ਜਦੋਂ ਇਹ ਪਿੰਡ ਪੜ੍ਹਦੇ ਹੁੰਦੇ ਸੀ ਕਰਮਜੀਤ ਸਿੰਘ ਅਨਮੋਲ ਹੋਰੀ, ਉਦੋਂ ਸਕੂਲ ਦੇ ਵਿੱਚ ਜਿਹੜੀ ਇਹਨਾਂ ਨੇ ਆਪਣੀ ਜਾਤ ਲਿਖਾਈ ਹੈ ਉਹ ਮਰਾਸੀ ਲਿਖਾਈ ਹੈ, ਇਹਨਾਂ ਦੇ ਮਾਪਿਆਂ ਨੇ ਮਰਾਸੀ ਲਿਖਾਈ ਹੈ, ਉਹ ਬੈਕਵਰਡ ਚ ਆਉਂਦੀ ਹੈ। ਉਹਦੇ ਕੰਪਲੇਂਟ ਕਰਨ ਵਾਲੇ ਸੱਜਣਾ ਨੇ ਉਹ ਦੋਨੋਂ ਸਰਟੀਫਿਕੇਟ ਲੈ ਲਏ। ਜਿਹੜਾ ਸਰਟੀਫਿਕੇਟ ਪਿੰਡ ਦੇ ਸਕੂਲ ਵਾਲਾ ਉਹ ਵੀ ਲੈ ਲਿਆ, ਜਿਹੜਾ ਇਹਨਾਂ ਨੇ ਫਿਰ ਮੋਹਾਲੀ ਜਾ ਕੇ ਰਹਿਣ ਲੱਗ ਪਏ ਤੇ ਇਹਨਾਂ ਨੇ ਮੋਹਾਲੀ ਦੀ ਕੋਰਟ ਚੋਂ ਬਣਾਇਆ, ਐਸਡੀਐਮ ਦੀ ਕੋਰਟ ਚੋਂ, ਉਹ ਵੀ ਲੈ ਲਿਆ। ਉਹਨਾਂ ਨੇ ਕਿਹਾ ਜੀ ਆਹ ਜਾਲੀ ਸਰਟੀਫਿਕੇਟ ਬਣਾਇਆ, ਇਸ ਕਰਕੇ ਇਹਨਾਂ ਦੀ ਮੈਂਬਰਸ਼ਿਪ ਆ, ਇਹਨਾਂ ਦੀ ਉਮੀਦਵਾਰੀ ਹੈ ਜਿਹੜੀ ਰੱਦ ਹੋਣੀ ਚਾਹੀਦੀ ਹੈ। ਚੋਣ ਕਮਿਸ਼ਨ ਨੂੰ ਸ਼ਿਕਾਇਤਾਂ ਭੇਜਤੀਆਂ, ਅਗਲੀ ਕਾਰਵਾਈ ਚੋਣ ਕਮਿਸ਼ਨ ਤੇ ਕਰਨੀ ਹੈ। ਇੱਥੇ ਮੈਂ ਇਹ ਦੱਸਣਾ ਚਾਹੂੰਗਾ ਕਿ ਜਿਹੜਾ ਡੂਮ ਜਾਤੀ ਵਾਲਾ ਮਾਮਲਾ ਹੈ, ਕਿਉਂਕਿ ਕਰਮਜੀਤ ਅਨਮੋਲ ਦੇ ਮਾਮਾ ਜੀ ਹੁੰਦੇ ਸੀ ਕੁਲਦੀਪ ਮਾਨਕ। ਕੁਲਦੀਪ ਮਾਨਕ ਹੋਰਾਂ ਨੇ ਬਠਿੰਡਾ ਤੋਂ ਚੋਣ ਲੜੀ ਸੀ 1996 ਦੇ ਵਿੱਚ। ਉਹਨਾਂ ਨੇ ਜਿਹੜਾ ਸਰਟੀਫਿਕੇਟ ਲਾਇਆ ਸੀ, ਉਸ ਸਰਟੀਫਿਕੇਟ ਦੇ ਵਿੱਚ ਉਹਨਾਂ ਨੇ ਆਪਣੇ ਆਪ ਨੂੰ ਡੂਮ ਦਰਸਾਇਆ ਸੀ। ਇਤਰਾਜ਼ ਉਹਨਾਂ ਤੇ ਵੀ ਉੱਠਿਆ ਸੀ, ਲੇਕਿਨ ਉਹਨਾਂ ਦੇ ਕਾਗਜ਼ ਸਹੀ ਪਾਏ ਗਏ। ਇਸੇ ਤਰੀਕੇ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਆ ਜਿਹੜੇ ਫਰੀਦਕੋਟ ਦੇ ਹੁਣ ਵਾਲੇ ਐਮਪੀ ਹੈ ਮੁਹੰਮਦ ਸਦੀਕ, ਮੁਹੰਮਦ ਸਦੀਕ ਇੱਥੋਂ ਤੋਂ ਐਮਪੀ ਬਣਨ ਤੋਂ ਪਹਿਲਾਂ ਇਹ ਭਦੌੜ ਹਲਕੇ ਤੋਂ ਕਾਂਗਰਸ ਪਾਰਟੀ ਵੱਲੋਂ ਚੋਣ ਲੜੇ ਸੀ ਤੇ ਐਮਐਲਏ ਬਣ ਗਏ ਸੀ। ਉਸ ਵੇਲੇ ਇਹਨਾਂ ਦਾ ਮੁਕਾਬਲਾ ਕੀਤਾ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਜਿਹੜੇ ਪ੍ਰਿੰਸੀਪਲ ਸੈਕਟਰੀ ਹੁੰਦੇ ਸੀ ਆਈਏਐਸ ਅਧਿਕਾਰੀ ਸਰਦਾਰ ਦਰਬਾਰਾ ਸਿੰਘ ਗੁਰੂ। ਦਰਬਾਰਾ ਸਿੰਘ ਗੁਰੂ ਹੋਰਾਂ ਨੇ ਵੀ ਇਤਰਾਜ਼ ਕੀਤਾ ਸੀ।
ਕਿ ਇਹ ਜੀ ਜਿਹੜੇ ਹੈਗੇ ਆ, ਇਹ ਮਰਾਸੀ ਹੈ ਤੇ ਇਹਨਾਂ ਨੇ ਜਿਹੜਾ ਡੂਮ ਵਾਲਾ ਸਰਟੀਫਿਕੇਟ ਲਾਇਆ, ਇਹਨਾਂ ਦੇ ਕਾਗਜ਼ ਰੱਦ ਕਰੋ, ਪਰ ਕਾਗਜ਼ ਰੱਦ ਨਹੀਂ ਸੀ ਹੋਏ। ਉਹ ਤੋਂ ਬਾਅਦ ਜਦੋਂ ਐਮਐਲਏ ਬਣ ਗਏ ਸੀ ਸਦੀਕ ਸਾਹਿਬ, ਤੇ ਫਿਰ ਇਹਨਾਂ ਦੇ ਖਿਲਾਫ ਇੱਕ ਪਟੀਸ਼ਨ ਪਾਈ ਸੀ ਗੁਰੂ ਸਾਹਿਬ ਨੇ, ਔਰ ਉਹ ਪਟੀਸ਼ਨ ਜਿਹੜੀ ਆ ਹਾਈ ਕੋਰਟ 'ਚ ਪਾਈ ਸੀ ਤੇ ਹਾਈ ਕੋਰਟ ਨੇ ਉਹ ਪਟੀਸ਼ਨ ਜਿਹੜੀ ਹੈ ਉਹ ਪ੍ਰਵਾਨ ਕਰ ਲਈ ਸੀ, ਲੇਕਿਨ ਸੁਪਰੀਮ ਕੋਰਟ ਨੇ ਫੈਸਲਾ ਇਹਨਾਂ ਦੇ ਹੱਕ ਵਿੱਚ ਕਰਤਾ ਸੀ ਸਦੀਕ ਸਾਹਿਬ ਦੇ। ਉਦੋਂ ਉਹਦੇ ਮੋਹਰ ਲੱਗ ਗਈ ਸੀ ਕਿ ਜਿਹੜਾ ਡੂਮ ਭਾਈਚਾਰਾ ਹੈ, ਇਹ ਸ਼ਡਿਊਲ ਕਾਸਟ ਮੰਨਿਆ ਜਾਣਾ ਹੈ। ਉਹਨਾਂ ਨੇ ਕੰਪਲੇਂਟ ਜ਼ਰੂਰ ਕਰਤੀ ਹੈ, ਪ੍ਰੋਬਲਮ ਤੱਕ ਉਹਨਾਂ ਦੇ ਲਈ ਤਕਲੀਫ ਤੱਕ ਖੜੀ ਹੋ ਗਈ ਹੈ, ਪਰ ਉਹ ਕਿੰਨੀ ਕੁ ਉਹਨਾਂ ਲਈ, ਉਹਨਾਂ ਨੂੰ ਕੋਈ ਰਾਹਤ ਮਿਲਦੀ ਹੈ, ਨਹੀਂ ਮਿਲਦੀ। ਮੇਰੇ ਖਿਆਲ ਮੁਤਾਬਕ ਮੈਨੂੰ ਇਹ ਜਾਪਦਾ ਕਿ ਜਦੋਂ ਇੱਕ ਵਾਰੀ ਕਿਸੇ ਬੰਦੇ ਦੇ ਕਾਗਜ਼ ਸਹੀ ਪਾਏ ਜਾਣ, ਰਿਟਰਨਿੰਗ ਅਫਸਰ ਉਹਦੇ ਤੇ ਮੋਹਰ ਲਾ ਦੇ, ਫਿਰ ਉਹ ਇਲੈਕਸ਼ਨ ਤਾਂ ਲੜ ਹੀ ਸਕਦਾ ਹੈ ਔਰ ਰਿਜ਼ਲਟ ਆਊਗਾ ਵੀ। ਇਸ ਸਟੇਜ ਦੇ ਉੱਤੇ ਉਹਨਾਂ ਦੀ ਉਮੀਦਵਾਰੀ ਰੱਦ ਨਹੀਂ ਹੋ ਸਕਦੀ। ਸਮਾਂ ਬੜਾ ਘੱਟ ਹੈ। ਇਹ ਜੇ ਇਹਨਾਂ ਨੇ ਕੁਝ ਕਰਨਾ ਸੀ ਤਾਂ ਫਿਰ ਇਹ ਉਸੇ ਵੇਲੇ ਜਦੋਂ ਕਾਗਜ਼ਾਂ ਦੀ ਪੜਤਾਲ ਹੋਣੀ ਸੀ, ਉਦੋਂ ਦੇ ਨਾਲ ਇਹ ਇਤਰਾਜ਼ਾਤ ਲਾਏ ਹੁੰਦੇ ਤਾਂ ਸ਼ਾਇਦ ਇਹ ਕਾਗਜ਼ ਰੱਦ ਹੋ ਜਾਂਦੇ। ਪਰ ਹੁਣ ਕਿਉਂਕਿ ਮੌਕਾ ਮਿਲ ਗਿਆ ਉਹਨਾਂ ਨੂੰ ਤੇ ਹੁਣ ਉਹ ਚੋਣ ਲੜਨਗੇ, ਉਹਦੇ ਵਿੱਚੋਂ ਕਾਮਯਾਬ ਹੁੰਦੇ ਆ ਨਹੀਂ ਹੁੰਦੇ, ਇਹ ਤਾਂ ਜਿਹੜਾ ਹੈਗਾ ਵੋਟਰਾਂ ਤੇ ਨਿਰਭਰ ਹੈ ਕਿ ਵੋਟਰ ਉਹਨੂੰ ਵੋਟ ਪਾਉਂਦੇ ਆ, ਨਹੀਂ ਪਾਉਂਦੇ। ਲੇਕਿਨ ਫਿਲਹਾਲ ਉਹਨਾਂ ਨੂੰ ਜਿਹੜਾ ਆਪਾਂ ਕਹਿ ਦਈਏ ਤੁਰੰਤ ਕੋਈ ਖਤਰਾ ਹੈ, ਉਹ ਨਹੀਂ। ਹਾਂ, ਕੱਲ ਨੂੰ ਡਬਲ ਸਰਟੀਫਿਕੇਟ ਦੇ ਮਾਮਲੇ ਦੇ ਉੱਤੇ ਹਾਈ ਕੋਰਟ ਦੇ ਵਿੱਚੋਂ ਜਾਂ ਭਾਰਤੀ ਚੋਣ ਕਮਿਸ਼ਨ ਤੋਂ ਕੋਈ ਕਾਰਵਾਈ ਹੋ ਜੇ ਤਾਂ ਉਹ ਵੱਖਰੀ ਗੱਲ ਹੈ ਜੀ।
ਢਿੱਲੋਂ ਸਾਹਿਬ, ਨਾਲ ਹੀ ਮੈਨੂੰ ਮੈਸੇਜ ਆਇਆ, ਕਹਿੰਦੇ ਫਰੀਦਕੋਟ ਤੋਂ ਜਿਹੜਾ ਕਰਮਜੀਤ ਅਨਮੋਲ ਆ, ਉਹਨੂੰ ਤੇ ਬੜਾ ਭਰਵਾਂ ਹੰਗਾਰਾ ਦਿੱਤਾ ਜਿਹੜੇ ਸਾਡੇ ਸਿੰਗਰ ਆ ਉਹ ਜਾਂ ਐਕਟਰ ਆ, ਉਹ ਉਹਦੇ ਨਾਲ ਬਹੁਤ ਜ਼ਿਆਦਾ ਚੋਣ ਪ੍ਰਚਾਰ ਕਰ ਰਿਹਾ। ਪਰ ਦੂਜੇ ਬੰਨੇ ਵੀ ਕਹਿੰਦੇ ਜਿਹਨੂੰ ਰਾਜ ਗਾਇਕ ਦੀ ਉਪਾਧੀ ਮਿਲੀ ਹੋਈ ਆ, ਹੰਸਰਾਜ ਹੰਸ, ਜਿਹੜਾ ਕਹਿੰਦਾ ਜੀ ਉਹ ਮਿੰਤ ਰਾਜ ਮਿੰਤ, ਤੇ ਉਹਦੇ ਨਾਲ ਕਹਿੰਦੇ ਕੋਈ ਸਿੰਗਰ ਨਹੀਂ ਤੁਰਿਆ, ਕੋਈ ਐਕਟਰ ਨਹੀਂ ਤੁਰਿਆ। ਇਦਾਂ ਦਾ ਕਿਰਦਾਰ ਕਿਉਂ ਆ? ਕਹਿੰਦੇ ਐਡਾ ਮਾੜਾ ਹੰਸਰਾਜ ਦਾ ਕਿਰਦਾਰ ਜਿਹਾ ਕਿੱਦਾਂ ਹੋ ਗਿਆ, ਕਿਉਂਕਿ ਉਹਦੇ ਨਾਲ ਕੋਈ ਵੀ ਬੰਦਾ ਨਹੀਂ ਤੁਰਿਆ, ਉਹ ਵਿਚਾਰਾ ਮਿੰਨਤਾਂ ਹੀ ਕਰੀ ਜਾਂਦਾ।
ਨਹੀਂ, ਹੰਸਰਾਜ ਹੰਸ ਜਿਹੜੀ ਧਿਰ ਵੱਲੋਂ ਆਇਆ ਵਾ, ਉਹ ਭਾਰਤੀ ਜਨਤਾ ਪਾਰਟੀ ਹੈ। ਕਿਸਾਨ ਅੰਦੋਲਨ ਦੇ ਚੱਲਦਿਆਂ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਦੇ ਵਿੱਚੋਂ ਉਤਸ਼ਾਹ ਤਾਂ ਕੀ ਮਿਲਣਾ ਸੀ, ਉਹਨਾਂ ਨੂੰ ਰਿਸਪੌਂਸ ਤਾਂ ਕੀ ਮਿਲਣਾ ਸੀ। ਸਗੋਂ ਇਹ ਮੰਨਿਆ ਜਾ ਰਿਹਾ ਹੈ ਕਿ ਇਹ ਕਿਸਾਨਾਂ ਦੀ ਵਿਰੋਧੀ ਹੈ, ਪੰਜਾਬ ਦੀ ਵਿਰੋਧੀ ਹੈ। ਇਹ ਇੱਕ ਧਾਰਨਾ ਬਣ ਗਈ ਹੈ ਭਾਰਤੀ ਜਨਤਾ ਪਾਰਟੀ ਦੇ ਖਿਲਾਫ। ਇਸ ਕਰਕੇ ਆਮ ਲੋਕ ਵੀ ਆਪਾਂ ਦੇਖੀਏ ਤਾਂ ਉਹ ਭਾਰਤੀ ਜਨਤਾ ਪਾਰਟੀ ਦੇ ਹੱਕ ਵਿੱਚ ਨਹੀਂ ਹੈਗੇ, ਕਿਉਂਕਿ ਪੰਜਾਬ ਮੁੱਖ ਤੌਰ ਦੇ ਉੱਤੇ ਕਿਸਾਨੀ ਬੇਸਡ ਹੈ। ਦੂਜੀ ਗੱਲ ਆਪਾਂ ਇਹ ਦੇਖੀਏ ਕਿ ਹੰਸਰਾਜ ਹੰਸ ਭਾਵੇਂ ਪਾਰਲੀਮੈਂਟ ਦੇ ਮੈਂਬਰ ਰਹਿ ਚੁੱਕੇ ਹੈ ਤੇ ਜਿਹੜੀ ਪਾਰਟੀ ਦੇ ਨਾਲ ਉਹ ਜੁੜੇ ਹੈ, ਉਸ ਪਾਰਟੀ ਦਾ ਪੰਜਾਬ ਦੇ ਵਿੱਚ ਕੋਈ ਬਹੁਤਾ ਪ੍ਰਭਾਵ ਨਹੀਂ। ਜਿਹੜੇ ਕਰਮਜੀਤ ਸਿੰਘ ਅਨਮੋਲ ਹੈ, ਕਰਮਜੀਤ ਅਨਮੋਲ ਹੋਰੀਂ ਜਿਹੜੀ ਪਾਰਟੀ ਨਾਲ ਜੁੜੇ ਹੋਏ ਆ, ਉਹ ਪੰਜਾਬ ਦੀ ਰਾਜ ਕਰਦੀ ਪਾਰਟੀ ਹੈ। ਮੋਰ ਓਵਰ, ਉਹ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਬਹੁਤ ਕਰੀਬੀ ਮਿੱਤਰ ਹੈ।
ਇਹ ਇਕੱਠੇ ਪੜ੍ਹਦੇ ਰਹੇ ਆ ਬਚਪਨ ਤੋਂ ਲੈ ਕੇ ਔਰ ਇਕੱਠੇ ਇੱਕ ਦੂਜੇ ਦੇ ਦੁੱਖ ਸੁੱਖ ਦੇ ਸੀਰੀ ਹੈ। ਔਰ ਭਗਵੰਤ ਸਿੰਘ ਮਾਨ ਆਪਾਂ ਜਾਣਦੇ ਹਾਂ ਕਿ ਉਹ ਆਪ ਵੀ ਕਲਾਕਾਰ ਹੈ। ਕਲਾਕਾਰ ਹੋਣ ਦੇ ਨਾਤੇ ਬਾਕੀ ਕਲਾਕਾਰਾਂ ਦੇ ਨਾਲ ਉਹਨਾਂ ਦੇ ਸੰਬੰਧ ਬੜੇ ਸੁਖਾਵੇਂ ਹੈ, ਮਿੱਤਰਤਾ ਵਾਲੇ ਸੰਬੰਧ ਹੈ। ਸੋ ਕਰਮਜੀਤ ਅਨਮੋਲ ਦੀ ਸਪੋਰਟ ਜਿੱਥੇ ਮਾਨ ਸਾਹਿਬ ਆਪ ਕਰਦੇ ਆ ਤੇ ਕੁਦਰਤੀ ਹੈ ਕਿ ਉਹਨਾਂ ਨੇ ਆਪਣੇ ਭਾਈਚਾਰੇ ਦੇ ਜਿਹੜੇ ਲੋਕ ਹੈ, ਕਲਾਕਾਰ ਭਾਈਚਾਰੇ ਦੇ ਲੋਕ, ਉਹਨਾਂ ਨੂੰ ਵੀ ਬੇਨਤੀ ਕੀਤੀ ਹੋਣੀ ਹੈ ਕਿ ਭਾਈ ਤੁਸੀਂ ਇਹਦੀ ਮਦਦ ਕਰੋ। ਤੇ ਅਨਮੋਲ ਸਾਹਿਬ ਦੇ ਆਪ ਦੇ ਤਾਲੁਕਾਤ ਵੀ ਉਹਨਾਂ ਨਾਲ ਅੱਛੇ ਹੋਣਗੇ। ਪਰ ਇੱਕ ਗੱਲ ਇਹ ਹੈ ਕਿ ਸਾਡੇ ਕਲਾਕਾਰ ਹੋਣ, ਪੱਤਰਕਾਰ ਹੋਈਏ, ਅਸੀਂ ਸਾਰੇ ਅਸੀਂ ਉਹਨਾਂ ਚ ਆਉਂਦੇ ਹਾਂ। ਆਮ ਤੌਰ ਦੇ ਉੱਤੇ ਸਾਡਾ ਜਿਹੜਾ ਨਾ ਰੁਝਾਨ ਹੈ, ਉਹ ਸਾਡਾ ਜਿਹੜਾ ਝੁਕਾਅ ਹੈ, ਉਹ ਰੂਲਿੰਗ ਪਾਰਟੀ ਵਾਲੇ ਪਾਸੇ ਹੁੰਦੇ ਆ। ਇਹ ਇੱਕ ਬਦਕਿਸਮਤੀ ਹੈ ਸਾਡੀ ਕਿ ਅਸੀਂ ਰੂਲਿੰਗ ਪਾਰਟੀ ਵਾਲੇ ਪਾਸੇ ਹੁੰਦੇ ਆ। ਹੁਣ ਇਹਦੇ ਨਾਲ ਕਿਉਂਕਿ ਕੋਈ ਬੰਦਾ ਹੈ ਨਹੀਂਗਾ, ਉਹ ਤਾਂ ਇਕੱਲਾ ਵਿਚਾਰਾ ਆਪਦਾ ਮਿੰਤਰਾਜ ਮਿੰਤੀ ਬਣਿਆ ਤੁਰਿਆ ਫਿਰਦਾ ਹੈ। ਦੂਜੀ ਗੱਲ ਇਹ ਹੈ ਕਿ ਉਹ ਜਿਹੜੀ ਪਾਰਟੀ ਨਾਲ ਹੈ, ਉਹ ਪਾਰਟੀ ਬਦਨਾਮ ਹੋ ਚੁੱਕੀ ਹੈ, ਕਿਸਾਨ ਵਿਰੋਧੀ ਹੋ ਚੁੱਕੀ ਹੈ, ਉਹਨਾਂ ਦਾ ਵਿਰੋਧ।